ਸਮਰਵਾਲਾ ਦੇ ਨੇੜਲੇ ਪਿੰਡ ਸ੍ਰੀ ਝੜ ਸਾਹਿਬ ਵਿਖੇ ਕਾਰ ਸੇਵਾ ਗੁਰਦੁਆਰਾ ਸਾਹਿਬ ਦੇ ਵਿੱਚ ਇੱਕ ਦੁਖਦਾਈ ਹਾਦਸਾ ਵਾਪਰਿਆ ਹੈ ਤੁਹਾਨੂੰ ਦੱਸ ਦਈਏ ਕਿ ਬਿਜਲੀ ਦੇ ਸ਼ਾਰਟ ਸਰਕਟ ਦੇ ਕਾਰਨ ਅੱਗ ਲੱਗ ਗਈ ਜਿਸ ਦੇ ਨਾਲ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦੇ ਤਿੰਨ ਪਾਵਨ ਸਰੂਪ ਅਗਨਪੇਟ ਹੋ ਗਏ ਗੁਰਦੁਆਰਾ ਪ੍ਰਬੰਧਕ ਕਮੇਟੀ ਦੇ ਹਰ ਜਤਿੰਦਰ ਸਿੰਘ ਬਾਜਬਾਨੀ ਦੱਸਿਆ ਕਿ ਅੱਗ ਏਸੀ ਦੇ ਕੰਪਰੈਸ਼ਨ ਫਟਣ ਦੇ ਨਾਲ ਲੱਗੀ ਸੀ ਅਤੇ ਸੰਗਤਾਂ ਨੇ ਤੁਰੰਤ ਮੌਕਾ ਸੰਭਾਲਦੇ ਹੋਏ ਪਾਵਨ ਸਰੂਪਾਂ ਨੂੰ ਸੰਭਾਲ ਲਿਆ ਘਟਨਾ ਤੋਂ ਬਾਅਦ ਸਾਰੀ ਰਾਤ ਸੰਗਤ ਨੇ ਗੁਰਦੁਆਰਾ ਸਾਹਿਬ ਦੇ ਵਿੱਚ ਜਾਪ ਸਾਹਿਬ ਦਾ ਪਾਠ ਕੀਤਾ ਸ਼ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੇ ਮੈਂਬਰ ਤੇ ਅਧਿਕਾਰੀ ਮੌਕੇ ਉਤੇ ਪਹੁੰਚੇ ਅਤੇ ਪੰਜ ਸਿੰਘ ਸਹਿਬਾਨਾਂ ਦੀ ਹਜ਼ੂਰੀ ਦੇ ਵਿੱਚ ਪੂਰੀ ਮਰਿਆਦਾ ਦੇ ਨਾਲ ਇਸ ਪਾਵਨ ਸਰੂਪਾ ਨੂੰ ਅੱਜ ਸਵੇਰੇ ਗੋਇੰਦਵਾਲ ਸਾਹਿਬ ਵਿਖੇ ਰਵਾਨਾ ਕਰ ਦਿੱਤਾ। ਡੀਐਸਪੀ ਸਮਰਾਲਾ ਤਰਲੋਚਨ ਸਿੰਘ ਨੇ ਕਿਹਾ ਕਿ ਪੁਲਿਸ ਵੱਲੋਂ ਪੂਰੀ ਜਾਂਚ ਕੀਤੀ ਜਾ ਰਹੀ ਹੈ। ਹਰਜਿੰਦਰ ਸਿੰਘ ਬਾਜਬਾ ਨੇ ਸੰਗਤ ਨੂੰ ਅਪੀਲ ਕੀਤੀ ਕਿ ਸ਼ਾਂਤੀ ਬਣਾਈ ਰੱਖੋ ਅਤੇ ਕੋਈ ਗਲਤ ਅਫਵਾਹ ਨਾ ਫੈਲਾਈ ਜਾਵੇ। ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ। ਪਹਿਲਾ ਤਾ ਵਾ ਆਪਣੇ ਮੰਗੀਆਂ ਗਹਿਰਾਈਆਂ ਤੋਂ ਇਹਨਾਂ ਅਫਸੋਸਜਨ ਕਰਦਾ ਕਿਉਂ ਬਿਆਨ ਨਹੀਂ ਕੀਤਾ ਜਾ ਸਕਦਾ ਕਿ ਜੋ ਹਾਦਸਾ ਸਾਡੇ ਅੱਗੇ ਕੱਲ ਵਾਪਰਿਆ ਉਹ ਲਗਭਗ ਸਾਡੇ 6 ਲੱਖਾਂ ਦਾ ਕਾਇਮ ਸੀ ਇੱਕ ਬਿਜਲੀ ਦੀ ਤਾਰ ਟੁੱਟੀ ਦੂਜੀ ਤਾਰ ਤੇ ਲੱਗੀ ਉਹਦੇ ਨਾਲ ਵੋਲਟੇਜ ਵਧਣ ਕਾਰਨ ਜਿਹੜਾ ਏਸੀ ਉਹ ਦੁਆਰਾ ਸਾਹਿਬ ਦੇ ਸੱਚਖੰਡ ਦੇ ਵਿੱਚ ਲੱਗਿਆ ਹੋਇਆ ਸੀ ਉਹਦਾ ਜਿਹੜਾ ਕੰਪਰੈਸ਼ਰ ਆਫਟ ਗਿਆ ਫਟਣ ਦੇ ਨਾਲ ਅੱਗ ਪੈਦਾ ਹੋਈ ਔਰ ਅੱਗ ਕੋ ਅੱਗੇ ਅੱਗ ਲੱਗਦੀ ਲੱਗਦੀ ਸਾਡੇ ਗੁਰੂ ਸਾਹਿਬ ਦੇ ਤਿੰਨ ਪਾਵਨ ਸਰੂਪ ਨੇ ਜਿਹੜੇ ਉਹ ਅਗਨ ਭੇਟ ਹੋ ਗਏ ਹਾਲਾਤ ਐਸੇ ਸੀ ਦੇਖਿਆ ਨਹੀਂ ਸੀ ਜਾ ਰਿਹਾ ਪਤਾ ਲੱਗਿਆ ਜਦ ਹੀ ਸਾਡੇ ਗੁਰਦੁਆਰਾ ਸਾਹਿਬ ਚਾਰ ਸਾਹਿਬ ਤੋਂ ਛੋਮੀ ਗੁਰਦੁਆਰਾ ਪ੍ਰਬੰਧ ਕਮੇਟੀ ਦੇ ਮੈਂਬਰਾਂ ਸਾਹਿਬ ਪਹੁੰਚੇ ਸਾਨੂੰ ਪਤਾ ਲੱਗਿਆ ਨਾਲ ਦੀ ਨਾਲ ਅਸੀਂ ਇੱਥੇ ਆਏ ਆ ਕੇ ਹਾਲਾਤ ਦੇਖੇ ਤਾਂ ਨਾਲ ਦੀ ਨਾਲ ਇੱਥੇ ਇਹਨਾਂ ਦੇ ਪ੍ਰਬੰਧ ਕਰਨ ਨਾਲ ਲੈ ਕੇ ਸਭ ਤੋਂ ਪਹਿਲਾਂ ਉਹਨਾਂ ਨੂੰ ਸੰਭਾਲ ਰਿਆ ਸੁਭਾਰ ਕੇ ਇਹ ਅੰਜਤ ਇਸੇ ساری ਰਾਤ ਅਸੀਂ ਇਸੇ ਬੈਠੇ ਰਹੇ ساری ਰਾਤ ਸਵੇਰੇ ਜਾਗ ਕੀਤਾ ਔਰ ਅੱਜ ਸਵੇਰੇ ਰਾਤੀ ਅਸੀਂ ਇਹ ਫਾਰਮ ਕਰਤਾ ਸੀ ਮਾਨਜੋਗ ਪ੍ਰਧਾਨ ਸਾਹਿਬ ਅਰਜੰਦਰ ਸਿੰਘ ਜੀ ਧਾਮੀ ਜੀ ਸ਼ਮਨੀ ਗੋਪਾਰਾ ਪਰਮੰਤ ਕਮੇਟੀ ਦੇ ਪ੍ਰਧਾਨ ਸਾਹਿਬ ਤੇ ਸਤਿ ਸ੍ਰੀ ਕੇਸਗੜ ਸਾਹਿਬ ਤੋਂ ਉਹਨਾਂ ਦੇ ਮਰੇਦ ਸਾਹਿਬ ਤੋਂ ਤੇ ਉਹਨਾਂ ਨੇ ਸਿੰਘ ਸਾਹਿਬਾਨ ਦੀ ਪੰਜ ਦੀ ਡਿਊਟੀ ਲਾਈ ਸੀ ਉਹ ਅੱਜ ਆਏ ਪੂਰਨ ਗੁਰਮਰਿਆਦਾ ਅਨੁਸਾਰ ਉਹਨਾਂ ਨੇ ਇੱਥੇ ਆ ਕੇ ਗੁਰੂ ਸਾਹਿਬ ਦੇ ਸਰੂਪਾਂ ਨੂੰ ਉਨਾਂ ਸਿੱਤੋ ਗਵਿੰਦ ਸਾਹਿਬ ਲਈ ਦੁਖ ਹੋ ਰਿਹਾ ਹੈ ਬੜਾ ਦੁੱਖ ਹੁੰਦਾ ਹੈ ਮਨ ਭਰ ਭਰ ਆਉਂਦਾ ਪਰ ਕਰ ਕੁਛ ਨਹੀਂ ਸਕਦੇ ਕਿਉਂਕਿ ਹਾਦਸਾ ਸੀ ਇਸ ਹਾਦਸੇ ਕਾਰਨ ਸਾਨੂੰ ਇਸ પીੜਾ ਦੇ ਵਿੱਚ ਲੱਗਣਾ ਪੈ ਰਿਹਾ ਮੈਂ ਸਾਰੀਆਂ ਸੰਗਤਾਂ ਨੂੰ ਅਪੀਲ ਕਰਦਾ ਕਿ ਕਿਰਪਾ ਕਰਕੇ ਆਪਾਂ ਗੁਰੂ ਦੇ ਲਈ ਸ਼ਾਂਤੀ ਹਮੇਸ਼ਾ ਬਣਾ ਕੇ ਰੱਖੀਏ ਪਿਆਰ ਵਸਾ ਕੇ ਰੱਖੀਏ ਔਰ ਕੋਈ ਵੀ ਕੋਈ ਹਯੂਮਰ ਖਲਾਉਂਦਾ ਤਾਂ ਉਹਨੂੰ ਇਗਨੋਰ ਕਰੀਏ ਕਿਉਂਕਿ ਇਹ ਕੋਈ ਐਸੀ ਘਟਨਾ ਨਹੀਂ

ਤਾਂ ਕਿਤੇ ਮੇਲ ਰੱਖੋ ਕੋਈ ਐਸੀ ਘਟਨਾ ਕਦੇ ਵੀ ਨਾ ਵਾਪਰੇ ਕਿਤੇ ਵੀ ਨਾ ਸਕੇ ਪੰਜਾਬ ਚ ਵਾਪਰੇ ਕਿਉਂਕਿ ਇਸ ਦੇ ਨਾਲ ਬੜਾ ਮੰਨ ਤੁਸੀਂ ਹੁੰਦਾ ਔਰ ਸੰਗਤਾਂ ਦੇ ਹਿਰਦੇ ਨੁੰਬਰੇ ਜਾਂਦੇ ਅੱਜ ਬੜੇ ਪਰਿਮਾਨ ਨਾਲ ਮੈਂ ਦੇਖ ਰਿਹਾ ਸੀ ਸਾਰੀਆਂ ਸੰਗਤਾਂ ਨੇ ਗੁਰੂ ਸਾਹਿਬ ਦੀ ਜੀਵੋ ਇਥੋਂ ਪੇਦਾ ਕੀਤਾ ਬੜਾ ਸਭ ਦਾ ਮਨ ਭਰਿਆ ਹੈ ਇਸ ਲਈ ਬਹੁਤਾ ਸ਼ਬਦ ਰੱਖਿਆ ਦਾ ਹੈ ਕਿਵਾ ਬੰਦ ਦਾ ਵਾਹਿਗੁਰੂ ਜੀ ਦਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਜੀ ਸਾਡੇ ਸਾਰੇ ਜਿਵੇਂ ਸਮਾਜ ਲਈ ਵੀ ਬੜੀ ਮਨਭਗੀ ਕਰਨ ਵਾਲੀ ਗੱਲ ਵਾਪਰੀ ਹੈ ਕਿ ਜਿਹੜਾ ਦੀ ਜਿਹੜਾ ਸ਼ਾਰਟ ਸਰਕਟ ਆਉਣ ਕਰਕੇ ਏਸੀ ਕੰਪਰੈਸ਼ਨ ਜਿਹੜਾ ਖੜ ਗਿਆ ਸੀ ਜਿੱਥੇ ਗੁਰਨਤ ਸਿੰਘ ਜੀ ਦਾ ਸੱਚकांड ਜਿਹੜਾ ਦਿਨ ਮਹਾਰਾਜ ਦੇ ਰੂਪ ਵਿੱਚ ਸੀ ਉਹ ਜਿਹੜਾ ਸ਼ਾਰਟ ਸਰਕਟ ਆਉਣ ਕਰਕੇ ਮਹਾਰਾਜ ਦੇ ਬਿਜ਼ਨਸ ਉੱਤੇ ਡੇਬਿਟ ਹੋ ਰਿਹਾ ਉਹ ਤੇ ਜਿਹਦੇ ਮੌਜੂਦਾ ਸਾਡੇ ਐਸਐਸਸੀ ਦੇ ਮੈਂਬਰ ਅਫਵਾਤ ਤੋਂ ਕਿ ਸਿੰਘ ਸਾਹਿਬ ਜਿਹੜੇ ਐਸਐਸਸੀ ਬਣਾ ਕੇ ਕੇਸ ਕਰਤਾ ਤੋਂ ਆਏ ਸੀ ਜਿਹੜੇ ਮਰਿਆਦਾ ਦੇ ਇਨਸਾਫ਼ ਤੋਂ ਗੁਰਨਤ ਸਿੰਘ ਸਾਡੇ ਰੂਪ ਵਿੱਚ ਚਲੀ ਗਏ ਲੋਕਾਂ ਤੋਂ ਚੱਲੇ ਪਏਗੇ ਗੁਰਨਤ ਸਿੰਘ ਜੀ ਨੂੰ ਤੇ ਸਰਕਾਰ શ્રી ਕੱਲ ਤੱਕ ਸਭ ਨੂੰ ਜੋ ਵੀ ਇਹ ਦੀ ਇਨਵੈਸਟੀਗੇਸ਼ਨ ਵੀ ਕਰ ਰਹੇ ਤੇ ਅਸੀਂ ਆਪਣੇ ਤੌਰ ਤੇ ਵੀ ਦੀ ਇਨਵੈਸਟੀਗੇਸ਼ਨ ਕਰਦੀ ਟੀਮ ਰਾਹੀਂ ਜਿਹੜੀ ਆ ਇਹਨੂੰ ਮੋਕਲੋ ਸੈਂਪਲ ਵਰਕ ਦੇ ਜਿਹੜੀ ਫਾਈਨਲ ਰਿਪੋਰਟ ਹੋਣੀ ਹੈ ਤੁਹਾਨੂੰ ਉਹ શ્રી ਕੱਲ ਪਰਚਾ ਦਾ ਹੋਊਗਾ ਰਿਪੋਰਟ ਲੈ ਜਿਹੜੀ ਜਿਆਦਾ ਆਨ ਕਰਦਾ ਉਹਦੇ ਦੂਜੇ ਦੋ ਇਸੇ ਵਾਟੋਂ ਬਟੋਨ ਇਹਦਾ ਜਿਹੜਾ ਇਸੇ ਦਾ ਕੰਪਰੈਸ਼ਨ ਬਣ ਗਿਆ ਸੀ ਜਿਆਦਾ ਲਾਈਟ ਆ ਬਿੰਡੋ ਇਹ ਸੀ ਬਿੰਡ ਮੈਂਡ ਉਸੇ ਮੈਂ ਇਹ ਦੁਲਿਹਰੀ ਦੀ ਅਪੀਲ ਕਰਦੀ ਜਨਾ ਜਿੱਥੇ ਸਤਗੰਨ ਸਾਹਿਬ ਆ ਕਿਸੇ ਵੀ ਧਾਰਮਿਕ ਦੇਸੀ ਦਾਇਆ ਆ ਉਹ ਮੰਡੋ ਏਸੀ ਲਾਇਆ ਜਾ ਜਿਹੜੇ ਸਪਿਰਟ ਏਸੀ ਆ ਦੁਜੇ ਉਹ ਲਾਇਆ ਜਾਣ ਤਾਂ ਕਿ ਇਹ ਜੇ ਹਾਸ ਨੂੰ ਬਚਾਇਆ ਜਾ ਸਕੇ ਤੇ ਹੋਰ ਕੋਈ ਵੀ ਆਵਾਜ਼ ਉਹ ਤੋਂ ਬਚੇ ਨਗਰਾਨੀ ਜੀ ਵੀ ਅਚਾ ਜੱਜ ਸਾਹਿਬ ਨੇ ਕਿਹਾ ਹਾਂ ਨਗਰਾਨੀ ਵੀ ਜਿੱਥੇ ਜਿੰਨੇ ਵੀ ਮੈਂ ਕਹਿੰਦਾ ਪਿੰਡਾਂ ਦੇ ਵਿੱਚ ਵੀ ਗੁਰੂ ਘਰ ਦਾ ਆ ਜਾਂ ਧਾਰਮਿਕ ਜਗਾ ਨਾ ਉਥੇ ਜਰੂਰ ਪੈਡ ਲੈਵਲ ਤੇ ਇੱਕ ਮਦਾ ਜਿਹੜਾ ਪ੍ਰਬੰਧਕ ਹੈ ਉਹਨੂੰ ਉਸੇ ਜਵਾਰ ਸਾਹਿਬ ਰਿਹਾ ਜਿਹੜੀ ਕੋਈ ਵੀ ਧਾਰਮਿਕ ਜਗਾ ਉਸੇ ਜਰੂਰ ਸੌਣਗੇ